ਹਾਂਜੀ ਦੋਸਤੋ, ਕੀ ਹਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਆ ਤੁਹਾਡੇ ਆਪਣੇ ਚੈਨਲ Janvar mehkama ਤੇ। ਸੋ ਜਾਨਵਰ ਆਪਾਂ ਛੱਡ ਲਏ ਸੀ, ਸ਼ਾਮ ਦਾ ਟਾਈਮ ਆ, ਸੂਰਜ ਢਲ ਚੱਲਿਆ। ਜਾਨਵਰ ਆਪਣੇ ਫੀਡ ਦਾਣਾ ਪਾਣੀ ਖਾ ਰਹੇ ਸੀਗੇ। ਇੱਧਰ ਆਪਣੇ ਕਬੂਤਰ ਫਿਰਦੇ ਨੇ, ਨਜ਼ਾਰੇ ਲੈਂਦੇ ਪੂਰੇ। ਸੋ ਉਮੀਦ ਆ ਸਾਰਿਆਂ ਦੇ ਜਾਨਵਰ ਠੀਕ ਠਾਕ ਹੋਣਗੇ। 2-3 ਦਿਨ ਹੋ ਗਏ ਆਪਾਂ ਵੀਡੀਓ ਅਪਲੋਡ ਨਹੀਂ ਕੀਤੀ, ਥੋੜ੍ਹਾ ਜਿਹਾ ਕੰਮ ਸੀ ਦੋਸਤੋ, ਇਸ ਲਈ ਵੀਡੀਓ ਅਪਲੋਡ ਨਹੀਂ ਕਰ ਸਕੇ ਆਪਾਂ। ਸੋ ਮੈਂ ਸੋਚਿਆ ਅੱਜ ਆਪਾਂ ਬਾਈਆਂ ਨੂੰ ਅਪਡੇਟ ਦਿੰਦੇ ਹਾਂ ਆਪਣੇ ਜਾਨਵਰਾਂ ਦਾ। ਠੰਡ ਹੁਣ ਬਹੁਤ ਹੋਣ ਲੱਗੀ ਦੋਸਤੋ, ਇਸ ਲਈ ਆਪੋ ਆਪਦੇ ਜਾਨਵਰ ਥੋੜ੍ਹੇ ਜਿਹੇ ਠੰਡ ਤੋਂ ਬਚਾ ਕੇ ਰੱਖੋ। ਠੰਡ ਕਾਰਨ ਬਿਮਾਰ ਵੀ ਬਹੁਤ ਹੋ ਰਹੇ ਨੇ। ਕਈ ਵੀਰਾਂ ਦੇ ਫੋਨ ਆਉਂਦੇ ਨੇ ਕਿ ਕੁਛ ਖਾਂਦੇ ਪੀਂਦੇ ਨਹੀਂ, ਬਿਮਾਰ ਬਹੁਤ ਹੋ ਰਹੇ ਨੇ ਜਾਨਵਰ। ਸੋ ਠੰਡ ਤੋਂ ਪ੍ਰੋਪਰ ਬਚਾਉਣਾ ਇਹਨਾਂ ਨੂੰ ਜ਼ਰੂਰੀ ਆ। ਇਹਨਾਂ ਦੇ ਪੱਲੀਆਂ ਪੁੱਲੀਆਂ ਪਾ ਕੇ ਰੱਖੋ ਖੁੱਡਿਆਂ 'ਤੇ ਵਧੀਆ, ਹਵਾ ਨਾ ਕ੍ਰੋਸ ਹੋਵੇ। ਦੇਖੋ ਆਪਣੇ ਜਾਨਵਰ ਪੂਰੇ ਐਕਟਿਵ ਨੇ, ਕੋਈ ਪ੍ਰੋਬਲਮ ਨਹੀਂ, ਖਾਂਦੇ ਪੀਂਦੇ ਵਧੀਆ ਨੇ। ਸੋ ਇਹਨਾਂ ਨੂੰ ਠੰਡ ਤੋਂ ਬਚਾ ਕੇ ਰੱਖਣਾ ਬਹੁਤ ਜ਼ਰੂਰੀ ਹੁੰਦਾ ਗਾ। ਜਦੋਂ ਇਹਨਾਂ ਨੂੰ ਠੰਡ ਲੱਗਦੀ ਆ ਉਦੋਂ ਹੀ ਇਹ ਜ਼ਿਆਦਾ ਬਿਮਾਰ ਹੁੰਦੇ ਨੇ। ਟੈਂਪਰੇਚਰ ਦਾ ਬਹੁਤ ਧਿਆਨ ਰੱਖਣਾ ਪੈਣਾ। ਸੋ ਖੁੱਡੇ 'ਚ ਇਹਨਾਂ ਦੇ ਬੱਲਬ ਬਹੁਤ ਜ਼ਰੂਰੀ ਆ, ਉਹ ਲਗਾ ਦਿਓ ਜਿਹੜੇ ਵੀਰਾਂ ਨੇ ਨਹੀਂ ਲਗਾਏ। ਹੁਣ ਠੰਡ ਰਾਤ ਨੂੰ ਬਹੁਤ ਹੁੰਦੀ ਆ। ਹਵਾ ਦੀ ਕ੍ਰੋਸਿੰਗ ਬਿਲਕੁਲ ਨਾ ਹੋਵੇ ਅਤੇ ਖੁੱਡੇ ਜਿਹੜੇ ਆ ਉਹ ਬਿਲਕੁਲ ਸੁੱਕੇ ਹੋਣੇ ਚਾਹੀਦੇ ਨੇਗੇ। ਜਿਸ ਤਰ੍ਹਾਂ ਆਪਣੀ ਇਹ ਪੱਲੀ ਪਾਈ ਹੋਈ ਹੈਗੀ, ਸ਼ਾਮ ਨੂੰ ਆਪਾਂ ਸਿੱਟ ਦਿੰਦੇ ਹੁੰਦੇ ਹਾਂ, ਦਿਨੇ ਧੁੱਪ ਲੱਗਣੀ ਵੀ ਬਹੁਤ ਜ਼ਰੂਰੀ ਆ। ਹਵਾ ਕ੍ਰੋਸ ਹੋ ਕੇ ਦਿਨ 'ਚ ਧੁੱਪ ਧੱਪ ਲੱਗਦੀ ਆ ਅਤੇ ਉਹਦੇ ਨਾਲ ਜਿਹੜੀ ਹੁੰਮਸ ਹੁੰਦੀ ਆ, ਥੱਲੋਂ ਮਾੜਾ ਮੋਟਾ ਗਿੱਲਾ ਹੁੰਦਾ ਗਾ, ਉਹ ਬਿਲਕੁਲ ਸੈੱਟ ਹੋ ਜਾਂਦਾ ਗਾ। ਇਹ ਵੀ ਬਹੁਤ ਜ਼ਰੂਰੀ ਆ ਹਵਾ ਲਵਾਉਣੀ ਵੀ। ਐਂ ਵੀ ਨਹੀਂ ਵੀ ਆਪਾਂ ਬੰਦ ਕਰਤਾ ਅਤੇ ਬੰਦ ਹੀ ਰੱਖਾਂਗੇ, ਹਵਾ ਵੀ ਜ਼ਰੂਰ ਲਵਾਓ। ਕਈ ਵੀਰ ਸਰਦੀਆਂ 'ਚ ਪੁੱਛਦੇ ਆ ਕਿ ਇਹਨਾਂ ਨੂੰ ਸਪੈਸ਼ਲ ਖੁਰਾਕ ਆਂਡੇ ਲਈ ਆਪਾਂ ਕੀ ਪਾਈਏ। ਸੋ ਵੀਰੇ ਸਪੈਸ਼ਲ ਤਾਂ ਇਹਨਾਂ ਲਈ ਜਿਹੜੀ ਆਪਾਂ ਫੀਡ ਆ, ਲੇਅਰ ਫੀਡ ਆਂਡੇ ਲਈ, ਉਹ ਪਾਓ ਅਤੇ ਇਹਨਾਂ ਨੂੰ ਬੇਹੀਆਂ ਰੋਟੀਆਂ ਪਾ ਸਕਦੇ ਆ, ਉਹ ਵੀ ਉਹਦੇ ਨਾਲ ਵੀ ਜਿਹੜੀ ਐਗ ਦੀ ਪ੍ਰੋਡਕਸ਼ਨ ਆ ਉਹ ਬਹੁਤ ਜ਼ਿਆਦਾ ਵੱਧਦੀ ਹੈਗੀ।
ਬੇਹੀਆਂ ਰੋਟੀਆਂ ਜਿਹੜੀਆਂ ਰਾਤ ਦੀਆਂ ਹੁੰਦੀਆਂ ਨੇ ਉਹ ਪਾ ਸਕਦੇ ਹਾਂ, ਫੀਡ ਪਾਓ ਤੇ ਲਸਣ ਪਾਓ ਇਹਨਾਂ ਨੂੰ ਕੱਟ ਕੇ। ਜਿਨ੍ਹਾਂ ਦੀਆਂ ਮੁਰਗੀਆਂ ਅੰਡੇ ਨਹੀਂ ਦੇ ਰਹੀਆਂ ਉਹ ਲਸਣ ਵੀ ਪਾ ਸਕਦੇ ਆ, ਠੀਕ ਆ। ਇੱਦਾਂ ਛੋਟੀਆਂ ਛੋਟੀਆਂ ਗੱਲਾਂ ਦਾ ਧਿਆਨ ਰੱਖਣਾ ਪਊਗਾ। ਸੋ ਆਪਣੀਆਂ ਸਾਰੀਆਂ ਮੁਰਗੀਆਂ ਆਂਡੇ 'ਤੇ ਆ ਚੁੱਕੀਆਂ ਨੇਗੀਆਂ। ਮੇਰੇ ਕੋਲ ਇੱਕ ਵੀਰ ਦਾ ਫੋਨ ਆਇਆ ਸੀ, ਉਹ ਕਹਿੰਦਾ ਵੀ ਮੁਰਗੀਆਂ ਆਂਡੇ ਤੋਂ ਨਾਗਾ ਕਾਹਤੋਂ ਪਾਉਂਦੀਆਂ ਨੇ? ਵੀਰੇ, ਜਿਹੜੀ ਇਹ RIR ਮੁਰਗੀ ਆ, ਸਪੈਸ਼ਲ ਤੌਰ 'ਤੇ ਆਪਾਂ RIR ਦੀ ਗੱਲ ਕਰਦੇ ਹਾਂ, 7 ਦਿਨਾਂ 'ਚੋਂ ਵੀਰੇ ਇਹ 5 ਜਾਂ 6 ਦਿਨ ਹੀ ਆਂਡੇ ਦੂ, ਇੱਕ ਅੱਧਾ ਨਾਗਾ ਇਹ ਜ਼ਰੂਰ ਪਾਉਂਦੀਆਂ ਹੁੰਦੀਆਂ ਨੇ, ਨੈਚੁਰਲ ਹੁੰਦਾ ਇਹ 'ਚ, ਠੀਕ ਹੈ ਜੀ। ਜੇ ਹੁਣ ਇੱਕ ਦਿਨ ਛੱਡ ਕੇ ਕਈ ਵਾਰ ਆਂਡਾ ਦਿੰਦੀਆਂ ਨੇ ਤਾਂ ਐ ਨਾ ਸਮਝਿਆ ਕਰੋ ਕਿ ਇਹ ਕਿਉਂ ਛੱਡਦੀਆਂ ਨੇ, ਹਫ਼ਤੇ 'ਚ ਇੱਕ ਦੋ ਦਿਨ ਛੱਡ ਦਿੰਦੀਆਂ ਨੇ। ਸੱਤੇ ਦੇ ਸੱਤੇ ਦਿਨ ਬਹੁਤ ਘੱਟ ਚਾਂਸ ਹੁੰਦੇ ਨੇ ਮੁਰਗੀ ਵੀ ਸੱਤੇ ਦੇ ਸੱਤੇ ਦਿਨ ਆਂਡਾ ਦੇਵੇ, ਇੱਕ ਅੱਧਾ ਦਿਨ ਵਿੱਚ ਦੀ ਨਾਗਾ ਪਾ ਜਾਂਦੀਆਂ ਨੇ। ਸੋ ਘਬਰਾਇਆ ਨਾ ਕਰੋ ਜੇ ਇੱਕ ਅੱਧਾ ਦਿਨ ਛੱਡ ਦਿੰਦੀਆਂ ਨੇ, ਇਹ ਕੋਈ ਪ੍ਰੋਬਲਮ ਨਹੀਂ ਹੈਗੀ। ਜੇ 7 ਦਿਨਾਂ 'ਚੋਂ 6 ਜਾਂ 5 ਦਿਨ ਆਂਡੇ ਦਿੰਦੀ ਆ ਮੁਰਗੀ ਤਾਂ ਸਮਝ ਲਓ ਬਿਲਕੁਲ ਸਹੀ ਆ। ਸੋ ਇਹ ਛੋਟੀਆਂ ਛੋਟੀਆਂ ਗੱਲਾਂ ਦਾ ਧਿਆਨ ਰੱਖਿਆ ਕਰੋ, ਖੁਰਾਕ ਪਾਣੀ ਇਹਨਾਂ ਦਾ ਵਧੀਆ ਰੱਖੋ ਤੇ ਰਾਤ ਨੂੰ ਜਿਹੜਾ ਇਹਨਾਂ ਦਾ ਪਾਣੀ ਆ ਖੁੱਡਿਆਂ 'ਚੋਂ ਚੱਕ ਦਿਓ, ਜਾਂ ਜਿਨ੍ਹਾਂ ਦੇ ਆਟੋਮੈਟਿਕ ਡਰਿੰਕਰ ਨੇ ਉਹ ਸਪਲਾਈ ਬੰਦ ਕਰ ਦਿਆ ਕਰੋ, ਤਾਂ ਜੋ ਰਾਤ ਨੂੰ ਜਿਹੜਾ ਠੰਡਾ ਪਾਣੀ ਹੁੰਦਾ ਉਹਦੇ ਨਾਲ ਵੀ ਕਈ ਵਾਰ ਇਹ ਬਿਮਾਰ ਹੋ ਜਾਂਦੇ ਆ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕੁੰਡਾ ਪਿਆ ਗਾ ਆਪਣੇ ਕੋਲੇ, ਆਪਾਂ ਉਹ ਰਾਤ ਨੂੰ ਚੱਕ ਦਿੰਦੇ ਹਾਂ, ਸਵੇਰੇ ਤਾਜ਼ਾ ਪਾਣੀ ਇਹਨਾਂ ਨੂੰ ਪਾਉਂਦੇ ਹਾਂ। ਜਦੋਂ ਆਪਾਂ ਠੰਡਾ ਪਾਣੀ ਪਿਆਉਂਦੇ ਇਹਨਾਂ ਨੂੰ ਜਾਂ ਪੀਂਦੇ ਨੇ ਸਵੇਰੇ ਸਵੇਰੇ ਰਾਤ ਦਾ ਠੰਡਾ ਹੋਇਆ ਪਾਣੀ, ਤਾਂ ਉਹਨਾਂ ਨਾਲ ਗਲਾ ਖਰਾਬ ਹੋ ਜਾਂਦਾ, ਜ਼ੁਕਾਮ ਹੋ ਜਾਂਦਾ ਇਹਨਾਂ ਨੂੰ। ਇਸ ਚੀਜ਼ ਨਾਲ ਵੀ ਕਾਫੀ ਬਿਮਾਰੀਆਂ ਲੱਗਦੀਆਂ ਨੇ। ਸੋ ਇਹ ਗੱਲਾਂ ਦਾ ਬੇਸਿਕ ਗੱਲਾਂ ਨੇ ਵੀਰੇ, ਇਹਨਾਂ ਦਾ ਧਿਆਨ ਰੱਖੋ। ਜੇ ਕਿਸੇ ਵੀ ਵਿਸ਼ੇ 'ਤੇ ਤੁਹਾਨੂੰ ਵੀਡੀਓ ਚਾਹੀਦੀ ਹੈ ਤਾਂ ਕਮੈਂਟ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਵੀਰੇ। ਧੰਨਵਾਦ।